ਹਾਂਜੀ ਵਿਦਿਆਰ ਵਿਦਿਆਰਥੀਓ, ਜਿਹੜਾ ਆਪਾਂ ਤੀਹ ਮਾਰਚ ਨੂੰ ਹੋਣ ਜਾ ਰਿਹਾ ਪੇਪਰ ਐਮੀਨੈਂਸ ਤੇ ਮੈਰੀਟੋਰੀਅਸ ਸਕੂਲਾਂ ਦਾ, ਉਹਦੇ ਸੰਬੰਧ ਦੇ ਵਿੱਚ ਜਿਹੜਾ ਆਪਣਾ ਪਹਿਲਾਂ ਚੱਲ ਰਿਹਾ ਸੀ ਕਾਰਜ, ਪਿਛਲੇ ਪੇਪਰ ਨੂੰ ਹੱਲ ਕੀਤਾ ਸੀ ਆਪਾਂ ਐਮੀਨੈਂਸ ਦੇ ਵਿੱਚ ਜਿਹੜਾ ਆਇਆ ਸੀਗਾ ਉਹਦੇ ਭਾਗ ਸਾਇੰਸ, ਸਮਾਜਿਕ, ਹਿੰਦੀ, ਪੰਜਾਬੀ। ਅੱਜ ਆਪਾਂ ਥੋੜ੍ਹਾ ਹਟ ਕੇ ਕੰਮ ਕਰਦੇ ਹਾਂ। ਇਤਿਹਾਸ ਦੇ ਸਵਾਲ ਮੈਂ ਬਣਾਇਆ ਖੁਦ ਹੱਥ ਲਿਖਤ ਨੋਟਸ, ਤਾਂ ਕਿ ਇੱਕ ਵੀ ਸਵਾਲ ਤੁਹਾਡਾ ਬਾਹਰ ਨਾ ਜਾਵੇ। ਇਹ ਪਹਿਲੇ ਪਾਠ ਦੇ ਨਾਲ ਸੰਬੰਧਿਤ ਆ ਤੁਹਾਡੇ। ਤੇ ਬਹੁਤ ਸਾਰੇ ਬੱਚੇ ਪੁੱਛਦੇ ਆ ਵੀ ਕਿਹੜੀਆਂ ਕਿਤਾਬਾਂ ਪੜ੍ਹੀਏ। ਦਸਵੀਂ ਦੀਆਂ ਪੜ੍ਹੋ ਜਿਨ੍ਹਾਂ ਨੇ ਗਿਆਰ੍ਹਵੀਂ ਲਈ ਪੇਪਰ ਦੇਣਾ, ਤੇ ਜਿਹਨਾਂ ਨੇ ਨੌਵੀਂ ਲਈ ਦੇਣਾ ਉਹ ਅੱਠਵੀਂ ਦੀਆਂ ਪੜ੍ਹੋ। ਇਹੀ ਕਿਤਾਬਾਂ ਪੜ੍ਹਨ ਦੀ ਜ਼ਰੂਰਤ ਹੈਗੀ। ਚੰਗੀ ਤਰ੍ਹਾਂ ਅਭਿਆਸ ਕਰੀਏ ਆਪਾਂ ਇਸ ਦਾ। ਸੋ ਜਿਹੜੇ ਵਿਦਿਆਰਥੀ ਨਵੇਂ ਆਏ ਨੇ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਚੈਨਲ ਨਾਲ ਜੁੜ ਜਾਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰੀਏ। ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਲੰਮੀ ਜ਼ਰੂਰ ਆ ਵੀਡੀਓ, ਪਰ ਹੈ ਤੁਹਾਡੇ ਕੰਮ ਦੀ ਬਹੁਤ ਜ਼ਿਆਦਾ, ਕਿਉਂਕਿ ਬੜਾ ਬਰੀਕੀ ਵਿੱਚ ਸਵਾਲ ਬਣਾਏ ਗਏ ਨੇ। ਜੇ ਚੰਗੀ ਲੱਗੀ ਵੀਡੀਓ ਤਾਂ ਇਹਨੂੰ ਲਾਈਕ ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ, ਤਾਂ ਕਿ ਪਤਾ ਲੱਗੇ ਵੀ ਵਿਦਿਆਰਥੀ ਕਿੰਨਾ ਕੁ ਜਿਹੜਾ ਇਸ ਚੀਜ਼ ਨੂੰ ਵਧੀਆ ਲੈ ਰਹੇ ਨੇ, ਤਾਂ ਕਿ ਹੋਰ ਵਧੀਆ ਕਾਰਜ ਤੁਹਾਡੇ ਲਈ ਕੀਤਾ ਜਾ ਸਕੇ। ਸੋ ਜ਼ਿਆਦਾ ਆਪਾਂ ਜਿਹੜੀ ਤਿਆਰੀ ਹੈ ਉਹ ਭੂਗੋਲ, ਅਰਥ ਅਰਥ ਸ਼ਾਸਤਰ, ਇਤਿਹਾਸ ਦੇ ਨਾਗਰਿਕ ਸ਼ਾਸਤਰ 'ਤੇ ਰੱਖਾਂਗੇ ਅਤੇ ਨਾਲ ਲੈਂਗੁਏਜ 'ਤੇ ਰੱਖਾਂਗੇ, ਪੰਜਾਬੀ, ਹਿੰਦੀ ਜਿਹੜੀਆਂ ਵੀ ਲੈਂਗੁਏਜ ਨੇ ਉਸ 'ਤੇ ਧਿਆਨ ਦੇਵਾਂਗੇ, ਕਿਉਂਕਿ ਜ਼ਿਆਦਾ ਕਾਰਜ ਵਿਦਿਆਰਥੀ ਮੈਥ ਵਾਲਾ ਅਤੇ ਸਾਈ ਸਾਇੰਸ ਵਾਲਾ ਹੋ ਗਿਆ ਜਾਂ ਰੀਜਨਿੰਗ ਵਾਲਾ ਖੁਦ ਕਰ ਰਹੇ ਨੇ ਉਹ। ਆਪਾਂ ਇਹਨਾਂ 'ਤੇ ਧਿਆਨ ਦੇਵਾਂਗੇ ਜਿਹੜਾ ਵੱਧ, ਤਾਂ ਕਿ ਇੱਕ ਵੀ ਸਵਾਲ ਜਿਹੜਾ ਤੁਹਾਡੇ ਇੱਥੋਂ ਬਾਹਰ ਨਾ ਜਾਵੇ। ਆਓ ਸ਼ੁਰੂ ਕਰੀਏ ਫਿਰ ਅੱਜ ਦਾ ਪਹਿਲਾ ਇਤਿਹਾਸ, ਕਲਾਸ ਦਸਵੀਂ ਦੀ ਕਿਤਾਬ ਆ। ਪੰਜਾਬ ਦੀਆਂ ਭੂਗੋਲਿਕ ਭੂਗੋਲਿਕ ਵਿਸ਼ੇਸ਼ਤਾਵਾਂ ਕੀ ਨੇ ਪੰਜਾਬ ਦੀਆਂ ਤੇ ਉਹਨਾਂ ਦਾ ਇਹਦੇ ਇਤਿਹਾਸ 'ਤੇ ਕੀ ਪ੍ਰਭਾਵ ਪਿਆ, ਇਹ ਭੂਗੋਲਿਕ ਵਿਸ਼ੇਸ਼ਤਾਵਾਂ ਦਾ ਇਹ ਚਰਚਾ ਰਹੇਗੀ ਅੱਜ ਦੀ ਸਾਡੀ। ਬਹੁ-ਚੋਣ ਪ੍ਰਸ਼ਨ ਕੀ ਨੇ? ਪਹਿਲਾ ਸਵਾਲ ਤੁਹਾਡੀ ਨਜ਼ਰ ਕਰਦੇ ਹਾਂ। ਪੰਜਾਬ ਸ਼ਬਦ ਕਿਹੜੀ ਭਾਸ਼ਾ ਦੇ ਸ਼ਬਦਾਂ ਤੋਂ ਬਣਿਆ ਹੈ? ਜਿਹੜਾ ਪੰਜਾਬ ਸ਼ਬਦ ਹੈ ਕਿਹੜੀ ਭਾਸ਼ਾ ਦੇ ਸ਼ਬਦਾਂ ਤੋਂ ਬਣਿਆ? ਊੜਾ ਹੈ ਸੰਸਕ੍ਰਿਤ, ਐੜਾ ਹੈ ਹਿੰਦੀ, ਈੜੀ ਹੈ ਫਾਰਸੀ ਤੇ ਸੱਸਾ ਹੈ ਪੰਜਾਬੀ। ਤਾਂ ਕਿਹੜੀ ਭਾਸ਼ਾ ਦੇ ਸ਼ਬਦਾਂ ਤੋਂ ਬਣਿਆ ਜੀ ਪੰਜਾਬ? ਫਾਰਸੀ ਭਾਸ਼ਾ ਦੇ ਸ਼ਬਦਾਂ ਤੋਂ ਬਣਿਆ। ਇਹ ਸਵਾਲ ਤਕਰੀਬਨ ਸਾਰਿਆਂ ਨੂੰ ਆਉਂਦੇ ਹੋਣਾਗਾ। ਅੱਗੇ ਹੈ ਨੰਬਰ ਦੋ ਸਵਾਲ, ਪੰਜਾਬ ਸ਼ਬਦ ਹੈ ਜਿਹੜਾ ਕਿਹੜੇ ਦੋ ਸ਼ਬਦਾਂ ਦਾ ਸੁਮੇਲ ਆ ਜੀ? ਕਿਹੜੇ ਦੋ ਸ਼ਬਦਾਂ ਦਾ ਸੁਮੇਲ ਆ? ਊੜਾ ਹੈ ਪੰਜ ਅਤੇ ਰਾਬ, ਐੜਾ ਹੈ ਪੰਜ ਅਤੇ ਆਬ, ਈੜੀ ਹੈ ਪੰਜ ਅਤੇ ਢਾਬ ਤੇ ਸੱਸਾ ਹੈ ਪੰਜ ਅਤੇ ਖਾਬ। ਤਾਂ ਪੰਜਾਬ ਕਿਹੜੇ ਦੋ ਸ਼ਬਦਾਂ ਦਾ ਸੁਮੇਲ ਆ ਜੀ? ਪੰਜਾਬ ਪੰਜ ਅਤੇ ਆਬ ਦੋ ਸ਼ਬਦਾਂ ਦਾ ਸੁਮੇਲ ਆ। ਪੰਜ ਦਾ ਅਰਥ ਪੰਜ ਹੀ ਹੁੰਦਾ ਤੇ ਆਬ ਦਾ ਅਰਥ ਪਾਣੀ ਹੁੰਦਾ। ਪੰਜ ਪਾਣੀਆਂ ਦੀ ਧਰਤੀ ਦਾ ਨਾਮ ਹੈ ਪੰਜਾਬ, ਗੁਰਾਂ ਦੀ ਧਰਤੀ ਪੰਜਾਬ। ਅੱਗੇ ਹੈ ਪੰਜਾਬ ਸ਼ਬਦ ਦਾ ਅਰਥ ਹੈ ਸੱਤ ਦਰਿਆਵਾਂ ਦੀ ਧਰਤੀ ਊੜਾ, ਐੜਾ ਹੈ ਤਿੰਨ ਦਰਿਆਵਾਂ ਦੀ ਧਰਤੀ, ਈੜੀ ਹੈ ਚਾਰ ਦਰਿਆਵਾਂ ਦੀ ਧਰਤੀ ਤੇ ਸੱਸਾ ਹੈ ਪੰਜ ਦਰਿਆਵਾਂ ਦੀ ਧਰਤੀ। ਤਾਂ ਪੰਜਾਬ ਸ਼ਬਦ ਦਾ ਅਰਥ ਕੀ ਬਣ ਜਾਂਦਾ ਜੀ? ਪੰਜ ਪਾਣੀਆਂ ਦੀ ਧਰਤੀ, ਪੰਜ ਦਰਿਆਵਾਂ ਦੀ ਧਰਤੀ ਦਾ ਨਾਮ ਹੈ ਪੰਜਾਬ। ਅਗਲਾ ਸਵਾਲ ਤੁਹਾਡੀ ਨਜ਼ਰ ਕਰਦੇ ਹਾਂ। ਪੰਜਾਬ ਭਾਰਤ ਦੀ ਕਿਹੜੀ ਸੀਮਾ ਉੱਤੇ ਸਥਿਤ ਆ ਜੀ? ਜਿਹੜਾ ਪੰਜਾਬ ਹੈ ਭਾਰਤ ਦੀ ਕਿਹੜੀ ਸੀਮਾ ਉੱਤੇ ਸਥਿਤ ਹੈਗਾ?
ਊੜਾ ਹੈ ਉੱਤਰ ਪੱਛਮੀ, ਐੜਾ ਹੈ ਉੱਤਰ ਪੂਰਬੀ, ਈੜੀ ਹੈ ਉੱਤਰ ਦੱਖਣੀ ਤੇ ਸੱਸਾ ਹੈ ਪੱਛਮੀ ਪੂਰਬੀ। ਤਾਂ ਜਿਹੜਾ ਪੰਜਾਬ ਹੈ ਭਾਰਤ ਦੀ ਕਿਹੜੀ ਸੀਮਾ ਤੇ ਸਥਿਤ ਹੈ ਜੀ? ਉੱਤਰ ਪੱਛਮੀ ਸੀਮਾ ਤੇ ਸਥਿਤ ਹੈ ਜੀ। ਤੁਹਾਡਾ ਸਵਾਲ ਇਹ ਬਣ ਜਾਂਦਾ। ਜਿਹੜੇ ਬੱਚੇ ਅੰਗਰੇਜ਼ੀ ਮਾਧਿਅਮ ਵਾਲੇ ਆ, ਉਹ ਥੋੜ੍ਹਾ ਜਿਹਾ ਸੁਣ ਲਿਓ, ਆਹੀ ਇੱਕੋ ਗੱਲਬਾਤ ਹੀ ਬਣਦੀ, ਕੋਈ ਬੜਾ ਫਰਕ ਨਹੀਂ ਹੁੰਦਾ, ਸਵਾਲ ਤਾਂ ਉਹੀ ਬਣਦੇ ਹੁੰਦੇ ਨੇ ਸਾਰੇ, ਤੇ ਪੰਜਾਬੀ ਸਮਾਂ ਦੀ ਵੱਧ ਸਮਝ ਆਉਂਦੀ ਹੈ ਮਾਤ ਭਾਸ਼ਾ। ਠੀਕ ਹੈ, ਇਹਨੂੰ ਸੁਣ ਲਿਓ ਥੋੜ੍ਹਾ ਜਿਹਾ ਤੇ ਉਹਨਾਂ ਦਾ ਮਸਲਾ ਵੀ ਇੱਥੋਂ ਹੱਲ ਹੋ ਜਾਣਾ ਗਾ। ਅੱਗੇ ਹੈਗਾ ਉੱਨੀ ਸੌ ਸੰਤਾਲੀ ਈਸਵੀ ਵਿੱਚ ਭਾਰਤ ਦੀ ਵੰਡ ਹੋਣ ਤੇ ਪੰਜਾਬ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਜੀ? ਸੰਤਾਲੀ ਦੀ ਜਦੋਂ ਵੰਡ ਹੋ ਗਈ ਤਾਂ ਪੰਜਾਬ ਕਿੰਨੇ ਭਾਗਾਂ 'ਚ ਵੰਡਿਆ ਗਿਆ? ਊੜਾ ਹੈ ਚਾਰ, ਐੜਾ ਹੈ ਦੋ, ਈੜੀ ਹੈ ਤਿੰਨ ਤੇ ਸੱਸਾ ਹੈ ਚਾਰ। ਤਾਂ ਵੰਡ ਹੋਣ ਤੇ ਪੰਜਾਬ ਕਿੰਨੇ ਭਾਗਾਂ 'ਚ ਵੰਡਿਆ ਗਿਆ ਜੀ? ਪੰਜਾਬ ਦੋ ਭਾਗਾਂ 'ਚ ਵੰਡਿਆ ਗਿਆ ਸੀਗਾ ਵੀ ਜਦੋਂ ਸੰਤਾਲੀ ਦੀ ਵੰਡ ਹੋ ਗਈ, ਇੱਕ ਪਾਕਿਸਤਾਨ 'ਚ ਹਿੱਸਾ ਚਲਾ ਗਿਆ, ਇੱਕ ਆਪਣੇ ਵਾਲੇ ਪਾਸੇ ਆ ਗਿਆ ਭਾਰਤ 'ਚ। ਫਿਰ ਵੰਡ ਹੋਣ ਉਪਰੰਤ ਪੰਜਾਬ ਦਾ ਪੱਛਮੀ ਭਾਗ ਬਣਾ ਦਿੱਤਾ ਗਿਆ ਜੀ। ਜਦੋਂ ਵੰਡ ਹੋ ਗਈ ਤਾਂ ਪੰਜਾਬ ਦਾ ਪੱਛਮੀ ਭਾਗ ਕੀ ਬਣ ਗਿਆ ਜੀ? ਅਫਗਾਨਿਸਤਾਨ, ਸ਼੍ਰੀਲੰਕਾ, ਪਾਕਿਸਤਾਨ ਤੇ ਚੀਨ। ਪੰਜਾਬ ਦਾ ਜਿਹੜਾ ਪੱਛਮੀ ਭਾਗ ਬਣਾ ਦਿੱਤਾ ਗਿਆ ਉਹ ਬਈ ਪਾਕਿਸਤਾਨ ਬਣਾ ਦਿੱਤਾ ਗਿਆ। ਅਗਲਾ ਸਵਾਲ ਹੈ, ਅੱਜ ਕੱਲ੍ਹ ਪਾਕਿਸਤਾਨੀ ਪੰਜਾਬ ਨੂੰ ਕਿਹਾ ਜਾਂਦਾ ਹੈ। ਪਾਕਿਸਤਾਨੀ ਪੰਜਾਬ ਨੂੰ ਕੀ ਕਹਿੰਦੇ ਆ ਜੀ ਅੱਜ ਕੱਲ੍ਹ? ਪੂਰਬੀ ਪੰਜਾਬ, ਪੱਛਮੀ ਪੰਜਾਬ, ਉੱਤਰੀ ਪੰਜਾਬ ਤੇ ਦੱਖਣੀ ਪੰਜਾਬ। ਤਾਂ ਅੱਜ ਕੱਲ੍ਹ ਪਾਕਿਸਤਾਨੀ ਪੰਜਾਬ ਨੂੰ ਬੋਲਦੇ ਆ ਪੱਛਮੀ ਪੰਜਾਬ ਤੇ ਭਾਰਤੀ ਪੰਜਾਬ ਨੂੰ ਬੋਲਦੇ ਆ ਪੂਰਬੀ ਪੰਜਾਬ। ਭਾਰਤੀ ਪੰਜਾਬ ਨੂੰ ਚੜ੍ਹਦਾ ਪੰਜਾਬ ਕਹਿ ਦਿੰਦੇ ਆ ਤੇ ਪੱਛਮੀ ਪੰਜਾਬ ਨੂੰ ਲਹਿੰਦਾ ਪੰਜਾਬ ਕਹਿ ਦਿੰਦੇ ਆ, ਕਿਉਂਕਿ ਸੂਰਜ ਪੂਰਬ ਵਿੱਚੋਂ ਨਿਕਲਦਾ ਗਾ ਤੇ ਪੱਛਮ ਵਿੱਚ ਜਾ ਕੇ ਛਿਪਦਾ, ਇਸ ਕਰਕੇ ਭਾਰਤੀ ਪੰਜਾਬ ਚੜ੍ਹਦਾ ਪੰਜਾਬ ਹੋਇਆ ਤੇ ਪੱਛਮੀ ਪੰਜਾਬ ਹੈ ਜਿਹੜਾ ਉਹ ਲਹਿੰਦਾ ਪੰਜਾਬ ਹੋਇਆ। ਇਹਦੇ ਸਮਾਨ ਅੰਤਰ ਜਿਹੜੇ ਇਹ ਨਾਮ ਵੀ ਲਏ ਜਾਂਦੇ ਹੁੰਦੇ ਆ ਨਾਲ ਨਾਲ। ਆਓ ਅਗਲੀ ਸੀਟ ਵੱਲ ਚੱਲੀਏ ਆਪਾਂ। ਅੱਗੇ ਸਵਾਲ ਕੀ ਕਹਿ ਰਿਹਾ ਹੈਗਾ, ਸਵਾਲ ਦੀ ਕਿਸਮ। ਅੱਗੇ ਹੈ ਸਵਾਲ ਜਿਹੜਾ ਅਠਾਰਵਾਂ, ਉਹ ਇਹ ਹੈ, ਮੁਗਲ ਕਾਲ ਸਮੇਂ ਪੰਜਾਬ ਕਿਹੜੇ ਦੋ ਪ੍ਰਾਂਤਾਂ ਵਿੱਚ ਵੰਡਿਆ ਗਿਆ? ਤਾਂ ਮੁਗਲ ਕਾਲ ਦੇ ਸਮੇਂ ਜਿਹੜਾ ਪੰਜਾਬ ਹੈ ਕਿਹੜੇ ਦੋ ਪ੍ਰਾਂਤਾਂ ਵਿੱਚ ਵੰਡਿਆ ਗਿਆ ਸੀਗਾ ਜੀ? ਕਿਹੜੇ ਦੋ ਪ੍ਰਾਂਤਾਂ ਵਿੱਚ ਵੰਡਿਆ ਗਿਆ ਸੀ ਮੁਗਲ ਕਾਲ ਦੇ ਸਮੇਂ? ਮੁਲਤਾਨ ਅਤੇ ਪਸ਼ਾਵਰ, ਲਾਹੌਰ ਅਤੇ ਮੁਲਤਾਨ, ਪਸ਼ਾਵਰ ਅਤੇ ਲਾਹੌਰ, ਮੁਲਤਾਨ ਅਤੇ ਪਸ਼ਾਵਰ। ਤਾਂ ਮੁਗਲ ਕਾਲ ਸਮੇਂ ਪੰਜਾਬ ਜਿਹੜੇ ਦੋ ਪ੍ਰਾਂਤਾਂ 'ਚ ਵੰਡਿਆ ਗਿਆ, ਉਹ ਵੰਡਿਆ ਗਿਆ ਸੀਗਾ ਵੀ ਲਾਹੌਰ ਅਤੇ ਮੁਲਤਾਨ ਦੇ ਵਿੱਚ ਵੰਡਿਆ ਗਿਆ ਸੀਗਾ। ਮਾਫ ਕਰਨਾ, ਆਪਾਂ ਸੀਟ ਇਹ ਅਗਲੀ ਲਿਆਏ, ਕੋਈ ਗੱਲ ਨਹੀਂ, ਉਹ ਅੱਗੇ ਹੱਲ ਕਰ ਲਾਂਗੇ। ਅਠਾਰਵੀਂ ਸੀਟ ਆ ਗਈ, ਸਵਾਲ ਤਾਂ ਉਹੀ ਨੇ ਤਕਰੀਬਨ, ਕੋਈ ਗੱਲ ਨਹੀਂ। ਅੱਗੇ ਹੈ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ ਦੀ ਪੂਰਬੀ ਹੱਦ ਕੀ ਸੀ? ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜਿਹੜੀ ਪੰਜਾਬ ਦੀ ਪੂਰਬੀ ਹੱਦ ਕੀ ਸੀ, ਰਾਜੇ ਦੇ ਰਾਜ ਦੀ ਜਿਹੜੀ? ਊੜਾ ਹੈ ਦਰਿਆ ਬਿਆਸ, ਐੜਾ ਹੈ ਦਰਿਆ ਰਾਵੀ, ਈੜੀ ਹੈ ਦਰਿਆ ਚਨਾਬ ਤੇ ਸੱਸਾ ਹੈ ਦਰਿਆ ਜੇਹਲਮ। ਤਾਂ ਪੂਰਬੀ ਹੱਦ ਕੀ ਸੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ ਦੀ? ਇੱਥੇ ਕੋਈ ਵੀ ਹੈ ਨਹੀਂ ਗੀ ਆਪਸ਼ਨ, ਆਪਾਂ ਪਾਉਣੀ ਭੁੱਲ ਗਏ, ਉਹ ਪਾਉਣੇ ਆ। ਦਰਿਆ ਸਤਲੁਜ ਸੀਗੀ ਬਈ।
ਜਿਹੜੀ ਦਰਿਆ ਸਤਲੁਜ ਆ ਜਿਹੜੀ ਮਹਾਰਾਜੇ ਦੀ, ਉਹ ਬਣਦੀ ਸੀ ਪੂਰਬੀ ਹੱਦ। ਇਸ ਕਰਕੇ ਆਪਸ਼ਨ ਕਿਹੜੀ ਇਹ ਠੀਕ ਹੋ ਗਈ, ਪੰਜਾਬ ਦੀ ਪੂਰਬੀ ਹੱਦ ਜਿਹੜੀ ਸੀ ਦਰਿਆ ਸਤਲੁਜ ਸੀਗੀ। ਅੱਗੇ ਹੈ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ ਦੀ ਪੱਛਮੀ ਹੱਦ ਕੀ ਸੀ? ਦੇਖੋ ਤੁਸੀਂ ਸਵਾਲ ਐਂ ਬਦਲ ਜਾਂਦੇ, ਫਰਕ ਪੈ ਜਾਂਦਾ। ਪੂਰਬੀ ਦੀ ਭੁਲੇਖੇ ਕਈ ਵਾਰੀ ਅਗਲਾ ਪੱਛਮੀ ਲਾ ਜਾਂਦਾ, ਪੱਛਮੀ ਦੀ ਭੁਲੇਖੇ ਪੂਰਬੀ ਲਾ ਜਾਂਦਾ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ ਦੀ ਪੱਛਮੀ ਹੱਦ ਕੀ ਸੀਗੀ ਜੀ? ਦਰਿਆ ਸਤਲੁਜ, ਦਰਿਆ ਬਿਆਸ, ਦਰਿਆ ਦਰਾ ਖੈਬਰ ਤੇ ਦਰਾ ਟੋਚੀ। ਤਾਂ ਜਿਹੜਾ ਪੰਜਾਬ ਦੀ ਪੱਛਮੀ ਹੱਦ ਸੀਗੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ, ਉਹ ਭਾਈ ਸੀਗੀ ਦਰਾ ਖੈਬਰ। ਜਿਹੜਾ ਦਰਾ ਖੈਬਰ ਸੀਗਾ, ਇਹ ਪੰਜਾਬ ਦੀ ਪੱਛਮੀ ਹੱਦ ਸੀਗਾ। ਅਗਲਾ ਸਵਾਲ ਹੈ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ ਦੀ ਰਾਜਧਾਨੀ ਸੀ ਕਿਹੜੀ ਸੀ ਜੀ? ਕਸ਼ਮੀਰ, ਐੜਾ ਹੈ ਮੁਲਤਾਨ, ਈੜੀ ਸਿੰਧ ਤੇ ਸੱਸਾ ਹੈ ਲਾਹੌਰ। ਰਣਜੀਤ ਸਿੰਘ ਦੇ ਸਮੇਂ ਪੰਜਾਬ ਦੀ ਰਾਜਧਾਨੀ ਕੀ ਸੀ? ਲਾਹੌਰ ਸੀ। ਇਹ ਸਵਾਲ ਤਕਰੀਬਨ ਸਾਰਿਆਂ ਨੂੰ ਆਉਂਦਾ ਹੋਣਾਗਾ। ਅੱਗੇ ਚੱਲਦੇ ਹਾਂ, ਬਾਈਵਾਂ ਸਵਾਲ ਕੀ ਕਹਿੰਦਾ ਜੀ? ਉੱਨੀ ਸੌ ਇੱਕ ਈਸਵੀ ਵਿੱਚ ਲਾਰਡ ਕਰਜ਼ਨ ਨੇ ਪੰਜਾਬ ਦੇ ਦਰਿਆ ਸਿੰਧ ਤੋਂ ਪਰੇ ਦੇ ਇਲਾਕੇ ਨੂੰ ਵੱਖਰਾ ਕਰਕੇ ਇੱਕ ਨਵਾਂ ਸੂਬਾ ਕਿਹੜਾ ਬਣਾਇਆ ਸੀਗਾ? ਉੱਨੀ ਸੌ ਇੱਕ ਵਿੱਚ ਕੀ ਨੇ ਲਾਰਡ ਕਰਜ਼ਨ ਨੇ ਪੰਜਾਬ ਦੇ ਦਰਿਆ ਸਿੰਧ ਤੋਂ ਜਿਹੜਾ ਪਰੇ ਦਾ ਇਲਾਕਾ ਸੀ ਉਹਨੂੰ ਵੱਖਰਾ ਕਰਕੇ ਨਵਾਂ ਇੱਕ ਨਵਾਂ ਸੂਬਾ ਬਣਾਤਾ। ਕਿਹੜਾ ਬਣਾਇਆ ਸੀਗਾ ਜੀ? ਉੱਤਰ ਪੱਛਮੀ ਸਰਹੱਦੀ ਸੂਬਾ, ਉੱਤਰ ਪੂਰਬੀ ਸਰਹੱਦੀ ਸੂਬਾ, ਉੱਤਰ ਦੱਖਣੀ ਸਰਹੱਦੀ ਸੂਬਾ ਤੇ ਦੱਖਣੀ ਪੂਰਬੀ ਸਰਹੱਦੀ ਸੂਬਾ। ਉਹ ਬਣਾਤਾ ਸੀਗਾ ਜੀ ਉੱਤਰ ਪੱਛਮੀ ਸਰਹੱਦੀ ਸੂਬਾ ਬਣਾਤਾ ਸੀਗਾ ਬਈ ਵੱਖ ਕਰਕੇ ਜਿਹੜਾ ਲਾਰਡ ਕਰਜ਼ਨ ਸੀਗਾ ਉਸ ਟਾਈਮ ਦੇ ਉੱਪਰ। ਅਗਲਾ ਸਵਾਲ ਹੈ, ਉੱਨੀ ਸੌ ਗਿਆਰਾਂ ਈਸਵੀ ਵਿੱਚ ਕਿਹੜੇ ਵਾਇਸਰਾਏ ਨੇ ਦਿੱਲੀ ਨੂੰ ਹਿੰਦੁਸਤਾਨ ਦੀ ਰਾਜਧਾਨੀ ਬਣਾ ਕੇ ਪੰਜਾਬ ਨਾਲੋਂ ਵੱਖ ਕਰਤਾ ਸੀਗਾ? ਉੱਨੀ ਸੌ ਗਿਆਰਾਂ ਈਸਵੀ ਵਿੱਚ ਕਿਹੜੇ ਵਾਇਸਰਾਏ ਸੀਗੇ ਜਿਹੜਾ ਦਿੱਲੀ ਨੂੰ ਹਿੰਦੁਸਤਾਨ ਤੋਂ ਹਿੰਦੁਸਤਾਨ ਦੀ ਰਾਜਧਾਨੀ ਬਣਾ ਕੇ ਪੰਜਾਬ ਨਾਲੋਂ ਵੱਖ ਕਰਤਾ ਸੀਗਾ? ਕਿਹੜਾ ਸੀਗਾ ਜੀ ਉਸ ਟਾਈਮ ਤੇ? ਊੜਾ ਹੈ ਲਾਰਡ ਵੈਲਜ਼ਲੀ, ਐੜਾ ਹੈ ਲਾਰਡ ਹਾਰਡਿੰਗ, ਈੜੀ ਹੈ ਲਾਰਡ ਕਰਜ਼ਨ ਤੇ ਸੱਸਾ ਹੈ ਲਾਰਡ ਵਿਲੀਅਮ ਬੈਂਟਿਕ। ਤਾਂ ਉਸ ਸਮੇਂ ਦੇ ਉੱਪਰ ਕਿਹੜਾ ਵਾਇਸਰਾਏ ਸੀਗਾ ਜੀ? ਉਸ ਟਾਈਮ ਦੇ ਉੱਪਰ ਲਾਰਡ ਹਾਰਡਿੰਗ ਸੀਗਾ, ਜਿਹਨੇ ਉੱਨੀ ਸੌ ਗਿਆਰਾਂ 'ਚ ਦਿੱਲੀ ਨੂੰ ਹਿੰਦੁਸਤਾਨ ਦੀ ਰਾਜਧਾਨੀ ਬਣਾਤਾ ਸੀ ਤੇ ਪੰਜਾਬ ਨਾਲੋਂ ਵੱਖ ਕਰਤਾ ਸੀਗਾ। ਦੇਖੋ ਕਿੱਡਾ ਵੱਡਾ ਸੀਗਾ ਪੰਜਾਬ। ਤਾਂ ਫੇਰ ਜਿਹੜਾ ਹੈਗਾ ਇਹ ਸਵਾਲ ਪਿਛਲੇ ਪੇਪਰ ਦੇ ਵਿੱਚ ਆਇਆ ਹੋਇਆ ਵੀ। ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਜਿਹੜਾ ਸੂਖਮ ਪਰਤਾਂ 'ਚ ਦੇਖਦੇ ਹਾਂ, ਪਹਿਲੇ ਪਾਠ ਦੇ ਵਿੱਚੋਂ ਪਹਿਲੇ ਡੇਢ ਪੰਨੇ ਦੇ ਵਿੱਚੋਂ ਚਾਰ ਸਵਾਲ ਪਏ ਨੇ ਪਿਛਲੇ ਪੇਪਰ ਦੇ ਵਿੱਚ, ਵੇਖ ਲਿਓ ਬੇਸ਼ੱਕ। ਨੌ ਸਵਾਲ ਆਉਣੇ ਕੁੱਲ ਇਤਿਹਾਸ ਦੇ, ਚਾਰ ਇੱਥੋਂ ਪਏ ਨੇ। ਪੇਪਰ ਪਾਉਣ ਦਾ ਕੋਈ ਪਤਾ ਨਹੀਂ ਲੱਗਦਾ ਕਿੱਥੋਂ ਪਾ ਦੇ, ਇਸ ਕਰਕੇ ਬੜਾ ਬਰੀਕੀ ਦੇ ਵਿੱਚ ਦੇਖਣਾ ਪੈਂਦਾ ਆਪਾਂ ਨੂੰ ਵੀ ਪੇਪਰ ਦੀ ਵਿਉਂਤਬੰਦੀ ਬਣਾਉਣੀ ਪੈਂਦੀ ਹੁੰਦੀ ਆ। ਤੇ ਪੇਪਰ ਤੁਹਾਡਾ ਪਾਸ ਹੋ ਜੂ, ਕੋਈ ਗੱਲ ਨਹੀਂ, ਮਿਹਨਤ ਕਰਦੇ ਰਹੋ, ਪਰ ਮਿਹਨਤ ਨਾਲ ਹੀ ਹੋਊਗਾ ਸਾਰੀ ਗੱਲਬਾਤ। ਅੱਗੇ ਹੈ, ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਪੰਜਾਬ ਕਿਹੜੇ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਜੀ? ਸੰਤਾਲੀ ਦੀ ਵੰਡ ਤੋਂ ਬਾਅਦ ਪੰਜਾਬ ਕਿਹੜੇ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਜੀ? ਪੂਰਬੀ ਅਤੇ ਪੱਛਮੀ, ਉੱਤਰ ਅਤੇ ਦੱਖਣੀ, ਉੱਤਰੀ ਭਾਗ ਤੇ ਦੱਖਣੀ ਭਾਗ। ਤਾਂ ਸੰਤਾਲੀ ਦੀ ਵੰਡ ਤੋਂ ਬਾਅਦ ਪੰਜਾਬ ਕਿਹੜੇ ਦੋ ਹਿੱਸਿਆਂ 'ਚ ਵੰਡਿਆ ਗਿਆ? ਸੰਤਾਲੀ ਦੀ ਵੰਡ ਤੋਂ ਬਾਅਦ ਪੰਜਾਬ ਵੰਡਿਆ ਗਿਆ ਸੀਗਾ ਬਈ ਪੂਰਬੀ ਅਤੇ ਪੱਛਮੀ, ਇਹ ਦੋ ਹਿੱਸਿਆਂ 'ਚ ਵੰਡਿਆ ਗਿਆ ਸੀਗਾ। ਅਗਲਾ ਸਵਾਲ ਤੁਹਾਡੀ ਨਜ਼ਰ ਹੈ, ਪੰਜਾਬ ਦੇ ਕੁੱਲ ਉਨੱਤੀ ਜ਼ਿਲ੍ਹਿਆਂ ਵਿੱਚੋਂ ਉਨੱਤੀ ਜ਼ਿਲ੍ਹਿਆਂ ਵਿੱਚੋਂ ਭਾਰਤੀ ਪੰਜਾਬ ਦੇ ਕਿੰਨੇ ਜ਼ਿਲ੍ਹੇ ਦੇਸ਼ ਵੰਡ ਤੋਂ ਬਾਅਦ ਹਿੱਸੇ ਆਏ? ਤਾਂ ਉਨੱਤੀ ਜ਼ਿਲ੍ਹਿਆਂ ਤੋਂ ਕੀ ਭਾਰਤੀ ਪੰਜਾਬ ਦੇ ਕਿੰਨੇ ਹਿੱਸੇ ਆਏ ਸੀਗੇ ਦੇਸ਼ ਵੰਡ ਤੋਂ ਬਾਅਦ? ਊੜਾ ਹੈ ਬਾਰਾਂ ਜ਼ਿਲ੍ਹੇ, ਐੜਾ ਹੈ ਤੇਰਾਂ ਜ਼ਿਲ੍ਹੇ, ਈੜੀ ਹੈ ਗਿਆਰਾਂ ਜ਼ਿਲ੍ਹੇ ਤੇ ਸੱਸਾ ਹੈ ਦਸ ਜ਼ਿਲ੍ਹੇ। ਤਾਂ ਜਿਹੜਾ ਉਨੱਤੀ ਜ਼ਿਲ੍ਹਿਆਂ ਚੋਂ ਭਾਰਤੀ ਪੰਜਾਬ ਦੇ ਕਿੰਨੇ ਜ਼ਿਲ੍ਹੇ ਦੇਸ਼ ਵੰਡ ਤੋਂ ਬਾਅਦ ਹਿੱਸੇ ਆਏ? ਤਾਂ ਇਹਦਾ ਸਹੀ ਉੱਤਰ ਬਣ ਜਾਂਦਾ ਜੀ ਤੇਰਾਂ ਜ਼ਿਲ੍ਹੇ। ਦੇਸ਼ ਵੰਡ ਤੋਂ ਬਾਅਦ ਤੇਰਾਂ ਜ਼ਿਲ੍ਹੇ ਜਿਹੜੇ ਸੀਗੇ ਉਹ ਭਾਰਤੀ ਪੰਜਾਬ ਦੇ ਹਿੱਸੇ ਆਏ ਸੀਗੇ। ਤਾਂ ਸਵਾਲ ਜਿਹੜਾ ਪੁੱਛਣ ਵਾਲਾ ਕਿਸੇ ਵੀ ਤਰੀਕੇ ਦੇ ਨਾਲ ਸਵਾਲ ਪੁੱਛ ਸਕਦਾ ਹੈਗਾ, ਹਰ ਤਰ੍ਹਾਂ ਦੇ ਨਾਲ ਤੁਹਾਡੀ ਸਾਡੀ ਜਿਹੜੀ ਤਿਆਰੀ ਬਕਾਇਦਾ ਤੌਰ ਤੇ ਚਾਹੀਦੀ ਆ, ਕਿਉਂਕਿ ਆਪਾਂ ਪਹਿਲੀ ਸੀਟ ਅਠਾਰ੍ਹਵਾਂ ਵਾਲੀ ਹੱਲ ਕਰਕੇ ਅੱਠਵਾਂ ਵਾਲਾ ਹੁਣ ਆਇਆ, ਕੋਈ ਗੱਲ ਨਹੀਂ, ਤੇ ਸਵਾਲਾਂ ਦਾ ਕੋਈ ਗੱਲ ਨਹੀਂ, ਲੜੀ ਦਾ ਨੰਬਰ ਕਈ ਵਾਰੀ ਫਰਕ ਪੈ ਜਾਂਦਾ। ਆਪਾਂ ਸੀਟ ਦੂਜੀ ਚੱਕੀ ਗਈ ਸੀਗੀ। ਅੱਗੇ ਹੈ ਵੈਦਿਕ ਕਾਲ ਵਿੱਚ ਪੰਜਾਬ ਦੀ ਧਰਤੀ ਨੂੰ ਕਿਹਾ ਜਾਂਦਾ ਸੀਗਾ ਜੀ। ਵੈਦਿਕ ਕਾਲ ਵਿੱਚ ਕੀ ਕਿਹਾ ਜਾਂਦਾ ਸੀਗਾ? ਵੈਦਿਕ ਕਾਲ ਤੋਂ ਭਾਵ ਕੀ ਹੈਗਾ? ਵੇਦਾਂ ਦਾ ਸਮਾਂ, ਜਦੋਂ ਵੇਦ ਰਚੇ ਗਏ ਸੀ, ਰਿਗਵੇਦ, ਸਾਮਵੇਦ, ਯਜੁਰਵੇਦ ਤੇ ਅਥਰਵੇਦ, ਉਦੋਂ ਪੰਜਾਬ ਦੀ ਧਰਤੀ ਨੂੰ ਕੀ ਕਿਹਾ ਜਾਂਦਾ ਸੀਗਾ ਜੀ? ਊੜਾ ਹੈ ਸੱਤ ਦਰਿਆਵਾਂ ਦੀ ਧਰਤੀ, ਐੜਾ ਹੈ ਪੰਜ ਦਰਿਆਵਾਂ ਦੀ ਧਰਤੀ, ਈੜੀ ਹੈ ਤਿੰਨ ਦਰਿਆਵਾਂ ਦੀ ਧਰਤੀ ਤੇ ਸੱਸਾ ਹੈ ਚਾਰ ਦਰਿਆਵਾਂ ਦੀ ਧਰਤੀ। ਤਾਂ ਵੈਦਿਕ ਕਾਲ ਵਿੱਚ ਪੰਜਾਬ ਦੀ ਧਰਤੀ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਸੀਗਾ। ਅੱਗੇ ਹੈ ਨੌਵਾਂ ਸਵਾਲ, ਸੱਤ ਦਰਿਆਵਾਂ ਦੀ ਧਰਤੀ ਹੋਣ ਕਾਰਨ ਪੰਜਾਬ ਨੂੰ ਕਿਹਾ ਜਾਂਦਾ ਸੀਗਾ, ਕੀ ਕਿਹਾ ਜਾਂਦਾ ਸੀਗਾ ਜੀ? ਉੱਤਰ ਬਿੰਦੂ, ਐੜਾ ਹੈ ਸਪਤ ਸਿੰਧੂ, ਈੜੀ ਹੈ ਦੱਖਣ ਬਿੰਦੂ ਤੇ ਸੱਸਾ ਹੈ ਪੁਆਧ ਖੇਤਰ। ਤਾਂ ਸੱਤ ਦਰਿਆਵਾਂ ਦੀ ਧਰਤੀ ਹੋਣ ਕਾਰਨ ਪੰਜਾਬ ਨੂੰ ਕਿਹਾ ਜਾਂਦਾ ਸੀਗਾ ਜੀ ਸਪਤ ਸਿੰਧੂ ਕਿਹਾ ਜਾਂਦਾ ਸੀਗਾ। ਅਗਲਾ ਸਵਾਲ ਹੈ, ਰਮਾਇਣ ਅਤੇ ਮਹਾਭਾਰਤ ਵੇਲੇ ਪੰਜਾਬ ਨੂੰ ਕਿਹਾ ਜਾਂਦਾ ਸੀ। ਮਾ ਰਮਾਇਣ ਅਤੇ ਮਹਾਭਾਰਤ ਵੇਲੇ ਪੰਜਾਬ ਦਾ ਕੀ ਨਾਮ ਸੀਗਾ ਜੀ? ਊੜਾ ਹੈ ਤਿੰਨ ਨਦ, ਅੱਗੇ ਐੜਾ ਹੈ ਪੰਚ ਨਦ, ਫਿਰ ਈੜੀ ਹੈ ਛੇ ਨਦ ਤੇ ਸੱਸਾ ਹੈ ਸੱਤ ਨਦ। ਤਾਂ ਰਮਾਇਣ ਤੇ ਮਹਾਭਾਰਤ ਵੇਲੇ ਪੰਜਾਬ ਨੂੰ ਬੋਲਿਆ ਜਾਂਦਾ ਸੀਗਾ ਪੰਚਨਦ ਕਹਿ ਦਿੱਤਾ ਜਾਂਦਾ ਸੀਗਾ। ਇਸ ਵੇਲੇ ਦਾ ਨਾਮ ਸੀਗਾ ਪੰਚਨਦ, ਕਿਉਂਕਿ ਪੰਜਾਬ ਦੇ ਨਾਮ ਵੱਖਰੇ ਵੱਖਰੇ ਟਾਈਮ ਤੇ ਬਦਲਦੇ ਰਹੇ ਆ ਨਾ। ਅੱਗੇ ਹੈ ਫੇਰ ਤਾਂ ਜਦੋਂ ਪਾਠ ਦਾ ਨਾਮ ਹੀ ਇਹ ਬਣਿਆ ਵੀ ਇਹਦੀ ਭੂਗੋਲਿਕ ਵਿਸ਼ੇਸ਼ਤਾਵਾਂ ਕੀ ਆ ਤੇ ਇਹਦੇ ਇਤਿਹਾਸ ਤੇ ਕੀ ਪ੍ਰਭਾਵ ਪਿਆ। ਜੇ ਆਪਾਂ ਇਹਨੂੰ ਦੇਖੀਏ ਤਾਂ ਪਹਿਲਾਂ ਪਾਠ ਦੇ ਨਾਮ ਨੂੰ ਬੜੀ ਚੰਗੀ ਤਰ੍ਹਾਂ ਘੋਖਣਾ ਚਾਹੀਦਾ, ਉਹਦੇ ਵਿੱਚ ਹੀ ਸਾਰਾ ਉੱਤਰ ਪਿਆ ਹੁੰਦਾ ਗਾ। ਅੱਗੇ ਹੈ ਰਮਾਇਣ ਅਤੇ ਮਹਾਭਾਰਤ ਵੇਲੇ ਪੰਜਾਬ ਦਾ ਨਾਮ ਪੰਚਨਦ ਦੇ ਨਾਲ ਨਾਲ ਇੱਕ ਹੋਰ ਨਾਮ ਵੀ ਲਿਆ ਜਾਂਦਾ ਸੀਗਾ। ਰਮਾਇਣ ਤੇ ਮਹਾਭਾਰਤ ਵੇਲੇ ਪੰਜਾਬ ਦਾ ਜਿਹੜਾ ਨਾਮ ਆ ਪੰਚਨਦ ਦੇ ਨਾਲ ਨਾਲ ਇੱਕ ਹੋਰ ਨਾਮ ਵੀ ਲਿਆ ਜਾਂਦਾ ਸੀ, ਕਿਹੜਾ ਜੀ? ਬ੍ਰਹਮਵਰਤ, ਆਰੀਆਵਰਤ ਐੜਾ, ਈੜੀ ਹੈ ਚੱਕਰਵਰਤ ਤੇ ਸੱਸਾ ਹੈ ਸਿੰਧਵਰਤ। ਤੇ ਰਮਾਇਣ ਤੇ ਮਹਾਭਾਰਤ ਵੇਲੇ ਪੰਜਾਬ ਦਾ ਨਾਮ ਸੀ ਜਿਹੜਾ ਪੰਚਨਦ, ਇਹ ਤਾਂ ਲਈ ਜਾਂਦਾ ਸੀਗਾ, ਇਹਦੇ ਨਾਲ ਨਾਲ ਜਿਹੜਾ ਹੈਗਾ ਇੱਕ ਹੋਰ ਨਾਮ ਵੀ ਲਿਆ ਜਾਂਦਾ ਸੀਗਾ। ਤਾਂ ਸਹੀ ਉੱਤਰ ਬਣ ਜਾਂਦਾ ਜੀ ਬ੍ਰਹਮਵਰਤ ਲਿਆ ਜਾਂਦਾ ਸੀਗਾ ਜੀ ਉਹਦੇ ਵਿੱਚ ਜਿਹੜਾ ਹੈਗਾ।
ਅਗਲੇ ਸਵਾਲ ਵੱਲ ਵਧੀਏ ਜੀ। ਜੁਨਾਨ ਯੂਨਾਨੀ ਇਤਿਹਾਸਕਾਰਾਂ ਨੇ ਪੰਜਾਬ ਦਾ ਨਾਮ ਯੂਨਾਨੀ ਭਾਸ਼ਾ ਵਿੱਚ ਦਿੱਤਾ ਕੀ ਜੀ? ਪੁਆਧ ਖੇਤਰ, ਐੜਾ ਹੈ ਸੇਕੀਆ, ਈੜੀ ਹੈ ਪੈਟਾਪੋਟਾਮੀਆ ਤੇ ਸੱਸਾ ਹੈ ਟੱਕੀ। ਤਾਂ ਯੂਨਾਨੀ ਇਤਿਹਾਸਕਾਰਾਂ ਨੇ ਪੰਜਾਬ ਦਾ ਨਾਮ ਯੂਨਾਨੀ ਭਾਸ਼ਾ ਵਿੱਚ ਕੀ ਦਿੱਤਾ ਜੀ? ਉਹਨਾਂ ਨੇ ਪੰਜਾਬ ਨੂੰ ਕਿਹਾ ਸੀਗਾ ਪੈਟਾਪੋਟਾਮੀਆ, ਇਹ ਨਾਮ ਦਿੱਤਾ ਸੀਗਾ ਜੀ ਯੂਨਾਨੀ ਭਾਸ਼ਾ ਵਿੱਚ। ਅੱਗੇ ਸਵਾਲ ਹੈ, ਬਹਾਦਰ ਕਬੀਲੇ ਦੇ ਨਾਮ ਤੇ ਪੰਜਾਬ ਦਾ ਨਾਮ ਪਿਆ। ਜਿਹੜਾ ਬਹਾਦਰ ਕਬੀਲਾ, ਉਹਦੇ ਨਾਮ ਤੇ ਕਿਹੜਾ ਪੰਜਾਬ ਦਾ ਨਾਮ ਕੀ ਪੈ ਗਿਆ ਸੀਗਾ? ਊੜਾ ਹੈ ਸੇਕੀਆ, ਐੜਾ ਹੈ ਟੱਕੀ, ਈੜੀ ਹੈ ਪੁਆਧ ਖੇਤਰ ਤੇ ਸੱਸਾ ਹੈ ਬ੍ਰਹਮਵਰਤ। ਕਿਹਦੇ? ਬਹਾਦਰ ਕਬੀਲੇ ਦੇ ਨਾਮ ਤੇ ਪੰਜਾਬ ਦਾ ਨਾਮ ਕੀ ਪਿਆ? ਤਾਂ ਸਹੀ ਉੱਤਰ ਬਣ ਜਾਂਦਾ ਇਹਦਾ ਇਸਦਾ ਟੱਕੀ ਪਿਆ ਸੀਗਾ ਜੀ। ਟੱਕੀ ਕਹਿੰਦੇ ਸੀ ਬਹਾਦਰ ਕਬੀਲੇ ਦੇ ਜਿਹੜਾ ਉਸ ਟਾਈਮ ਦੇ ਉੱਪਰ ਜਿਹੜਾ ਇਹਦਾ ਨਾਮ ਟੱਕੀ ਬੋਲਿਆ ਜਾਂਦਾ ਸੀਗਾ। ਅੱਗੇ ਹੈ ਚੌਦਵਾਂ ਸਵਾਲ, ਸਿੰਧ ਤੇ ਬਿਆਸ ਵਿਚਲੀ ਧਰਤੀ ਅਤੇ ਪਹਾੜਾਂ ਦੀਆਂ ਜੜ੍ਹਾਂ ਤੋਂ ਪੰਚ ਨਦਤੀਕ ਦੇ ਇਲਾਕੇ ਨੂੰ ਚੀਨੀ ਸੈਲਾਨੀ ਹਿਊਨ ਸਾਂਗ ਨੇ ਨਾਮ ਦਿੱਤਾ। ਸਿੰਧ ਤੇ ਬਿਆਸ ਵਿਚਕਾਰਲੀ ਧਰਤੀ ਤੇ ਪਹਾੜਾਂ ਦੀ ਜੜ੍ਹਾਂ ਤੋਂ ਪੰਚ ਨਦਤੀਕ ਦੇ ਇਲਾਕੇ ਨੂੰ ਚੀਨੀ ਸੈਲਾਨੀ ਹਿਊਨ ਸਾਂਗ ਸੀਗਾ ਜਿਹੜਾ, ਸੈਲਾਨੀ ਮੀਨਜ਼ ਯਾਤਰੀ ਸੀਗਾ ਹਿਊਨ ਸਾਂਗ, ਉਹਨੇ ਪੰਜਾਬ ਦਾ ਨਾਮ ਕੀ ਦਿੱਤਾ ਸੀਗਾ ਜੀ? ਊੜਾ ਹੈ ਬ੍ਰਹਮਵਰਤ, ਐੜਾ ਹੈ ਟੱਕੀ, ਈੜੀ ਹੈ ਸੇਕੀਆ ਤੇ ਸੱਸਾ ਹੈ ਪੈਟਾਪੋਟਾਮੀਆ। ਤਾਂ ਉਸਨੇ ਜਿਹੜਾ ਚੀਨੀ ਸੈਲਾਨੀ ਨੇ ਨਾਮ ਦਿੱਤਾ ਸੀਗਾ ਸੇਕੀਆ ਕਿਹਾ ਸੀਗਾ ਜੀ। ਇਹ ਵੀ ਪਿਛਲੇ ਪੇਪਰ ਦੇ ਵਿੱਚ ਆਇਆ ਹੋਇਆ, ਇਹ ਤੁਸੀਂ ਚੈੱਕ ਕਰ ਲਿਓ ਬੇਸ਼ੱਕ, ਇਹ ਵੀ ਸਵਾਲ ਆਇਆ ਹੋਇਆਗਾ। ਅੱਗੇ ਹੈ ਅਗਲਾ ਸਵਾਲ, ਤੁਰਕਾਂ ਮੁਸਲਮਾਨਾਂ ਦੇ ਆਗਮਨ ਤੇ ਫਾਰਸੀ ਭਾਸ਼ਾ ਦੇ ਪ੍ਰਭਾਵ ਨਾਲ ਇਸ ਪ੍ਰਦੇਸ਼ ਦਾ ਨਾਮ ਪਿਆ। ਤੁਰਕ ਜਾਣੀ ਕਿ ਮੁਸਲਮਾਨਾਂ ਦੇ ਆਗਮਨ ਤੇ, ਜਦੋਂ ਆਗਮਨ ਮੀਨਜ਼ ਆਏ, ਤਾਂ ਫਾਰਸੀ ਭਾਸ਼ਾ ਦਾ ਪ੍ਰਭਾਵ ਬਹੁਤ ਜ਼ਿਆਦਾ ਸੀਗਾ ਤੇ ਇਸ ਪ੍ਰਦੇਸ਼ ਦਾ ਨਾਮ ਕੀ ਪੈ ਗਿਆ ਜੀ? ਊੜਾ ਹੈ ਆਰੀਆਵਰਤ, ਐੜਾ ਹੈ ਪੰਜਾਬ, ਈੜੀ ਹੈ ਚਨਾਬ ਤੇ ਸੱਸਾ ਹੈ ਟੱਕੀ। ਤਾਂ ਜਿਹੜਾ ਫਾਰ ਜਿਹੜਾ ਉਹਨਾਂ ਦੇ ਆਉਣ ਦੇ ਨਾਮ ਨਾਲ ਜਿਹੜਾ ਅੱਜ ਵੀ ਨਾਮ ਚੱਲ ਰਿਹਾ, ਉਹ ਪੈ ਗਿਆ ਸੀ ਭਾਈ ਪੰਜਾਬ। ਤਾਂ ਕਿਹਨਾਂ ਦੇ ਆਉਣ ਨਾਲ ਪਿਆ ਇਹ? ਤੁਰਕਾਂ ਮੁਸਲਮਾਨਾਂ ਦੇ ਆਉਣ ਤੇ ਪਿਆ, ਫਾਰਸੀ ਭਾਸ਼ਾ ਦਾ ਪ੍ਰਭਾਵ ਸੀਗਾ। ਅੱਗੇ ਹੈ ਅਗਲਾ ਸਵਾਲ, ਮੌਰੀਆ ਅਤੇ ਕੁਸ਼ਾਨ ਕਾਲ ਵਿੱਚ ਪੰਜਾਬ ਦੀ ਪੱਛਮੀ ਹੱਦ ਕਿੱਥੋਂ ਤੀਕ ਚਲੀ ਗਈ ਸੀ? ਮੌਰੀਆ ਅਤੇ ਕੁਸ਼ਾਨ ਕਾਲ ਵਿੱਚ ਜਿਹੜੀ ਪੰਜਾਬ ਦੀ ਪੱਛਮੀ ਹੱਦ ਕਿੱਥੋਂ ਤੀਕ ਚਲੀ ਗਈ ਸੀ? ਊੜਾ ਹੈ ਹਿੰਦੂ ਕੁਸ਼ ਦੇ ਪਹਾੜਾਂ ਤੱਕ, ਐੜਾ ਹੈ ਦਰਾ ਖੈਬਰ ਤੱਕ ਤੇ ਈੜੀ ਹੈ ਸਿੰਧ ਨਦੀ ਤੱਕ ਤੇ ਸੱਸਾ ਹੈ ਪੁਆਧ ਖੇਤਰ ਤੱਕ। ਤਾਂ ਮੌਰੀਆ ਤੇ ਕੁਸ਼ਾਨ ਕਾਲ ਵਿੱਚ ਜਿਹੜੀ ਪੰਜਾਬ ਦੀ ਪੱਛਮੀ ਹੱਦ ਕਿੱਥੋਂ ਤੱਕ ਚਲੀ ਗਈ ਸੀਗੀ? ਉਹ ਚਲੀ ਗਈ ਸੀ ਭਾਈ ਹਿੰਦੂ ਕੁਸ਼ ਦੇ ਪਹਾੜਾਂ ਤੱਕ ਚਲੀ ਗਈ ਸੀ, ਇੱਥੋਂ ਤੱਕ ਚਲੀ ਗਈ ਸੀ। ਅੱਗੇ ਹੈ, ਕਿਹੜੇ ਰਾਜਿਆਂ ਦੇ ਅਧੀਨ ਪੰਜਾਬ ਵੱਖਰਾ ਰਾਜ ਰਿਹਾ? ਕਿਹੜੇ ਰਾਜਿਆਂ ਦੇ ਅਧੀਨ? ਊੜਾ ਹੈ ਅਫਗਾਨੀ ਰਾਜਿਆਂ ਦੇ, ਐੜਾ ਹੈ ਹਿੰਦੀ ਬਖਤਰੀ ਅਤੇ ਹਿੰਦੀ ਪਾਰਥੀ ਰਾਜਿਆਂ ਦੇ ਤੇ ਈੜੀ ਹੈ ਮੱਧ ਏਸ਼ੀਆ ਦੇ ਰਾਜਿਆਂ ਦੇ ਤੇ ਸੱਸਾ ਹੈ ਪਹਾੜੀ ਰਾਜਿਆਂ ਦੇ। ਤਾਂ ਕਿਹੜੇ ਰਾਜਿਆਂ ਦੇ ਅਧੀਨ ਪੰਜਾਬ ਵੱਖਰਾ ਰਾਜ ਰਿਹਾ ਜੀ?
ਤਾਂ ਇਹਦਾ ਸਹੀ ਉੱਤਰ ਬਣ ਜਾਂਦਾਗਾ ਹਿੰਦੀ ਬਖਤਰੀ ਅਤੇ ਹਿੰਦੀ ਪਾਰਥੀ ਰਾਜਿਆਂ ਦੇ ਅਧੀਨ ਇੱਕ ਵੱਖਰਾ ਜਿਹੜਾ ਪੰਜਾਬ ਰਾਜ ਰਿਹਾ ਸੀਗਾ। ਇਹ ਸੀਗੇ ਅੱਜ ਦੇ ਆਪਣੇ ਪੱਚੀ ਸਵਾਲ ਜਿਹੜੇ ਤੁਹਾਡੇ ਨਜ਼ਰ ਕੀਤੇ ਨੇਗੇ, ਤੁਹਾਡੇ ਸਾਹਮਣੇ ਦਿਖਾਏ ਨੇਗੇ, ਤਾਂ ਕਿ ਤੁਹਾਡੀ ਜਿਹੜੀ ਤਿਆਰੀ ਹੈ ਉਹ ਪਰਪੱਕ ਹੋ ਜਾਵੇ ਤੇ ਕਿਸੇ ਕਿਸਮ ਦੀ ਤੁਹਾਨੂੰ ਜਿਹੜੀ ਉਹ ਗੁੰਝਲ ਜਾਂ ਮੁਸ਼ਕਲ ਨਾ ਰਹੇ। ਇਹ ਆਪਾਂ ਪੱਚੀ ਦੇ ਪੱਚੀ ਸਵਾਲ ਕਰ ਚੁੱਕੇ ਹਾਂ। ਸੋ ਇਸੇ ਤਰ੍ਹਾਂ ਦੇ ਨਾਲ ਜਿਹੜਾ ਜੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਵੀ ਕਰਿਓ ਅੱਗੇ, ਤੇ ਚੈਨਲ ਦੇ ਨਾਲ ਜੇਕਰ ਹਜੇ ਨਹੀਂ ਜੁੜੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨਾਲ, ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਦੀ ਕਰੀਏ ਤੇ ਤੁਹਾਡੀ ਵਧੀਆ ਤਿਆਰੀ ਹੋ ਸਕੇ। ਤਾਂ ਆਪਾਂ ਜਿਹੜਾ ਨਿਰੰਤਰ ਇਤਿਹਾਸ ਦਾ ਇਸ ਤਰ੍ਹਾਂ ਕਾਰਜ ਕਰਦੇ ਜਾਵਾਂਗੇ ਤਾਂ ਕਿ ਮੈਨੂੰ ਐਂ ਲੱਗਦਾ ਵੀ ਇੱਕ ਵੀ ਸਵਾਲ ਤੁਹਾਡਾ ਬਾਹਰ ਨਾ ਜਾਵੇ, ਪੂਰਾ ਇਹਦੇ ਉੱਪਰ ਆਪਾਂ ਜ਼ੋਰ ਲਾਵਾਂਗੇ। ਬਾਕੀ ਆਪਦੀ ਮਿਹਨਤ ਕਰੋ, ਮਿਹਨਤ ਰੰਗ ਲੈ ਕੇ ਆਵੇਗੀ, ਤੇ ਨਾਲ ਨਾਲ ਪੜ੍ਹਦੇ ਰਹੋ ਕਿਤਾਬਾਂ ਨੂੰ। ਜਿਵੇਂ ਇੱਕ ਮੈਂ ਤੁਹਾਨੂੰ ਹੋਰ ਥੋੜ੍ਹਾ ਜਿਹਾ ਦੱਸ ਦਾਂਗਾ, ਗੱਲ ਲੰਮੀ ਜ਼ਰੂਰ ਹੋ ਰਹੀ ਹੈ ਪਰ ਸੁਣਨ ਵਾਲੀ ਹੈ। ਇਹ ਸਵਾਲ ਮੈਂ ਤੁਹਾਨੂੰ ਕਰਾ ਤੇ ਨਿਚੋੜ ਕੱਢਿਆ ਹੋਇਆ ਇਕੱਲੀ ਇਕੱਲੀ ਗੱਲ ਦਾ, ਪਰ ਜੇ ਚੰਗੀ ਤਿਆਰੀ ਕਰਨੀ ਹੈ ਕਿਤਾਬ ਨੂੰ ਪਹਿਲਾਂ ਪੜ੍ਹੋ, ਫਿਰ ਆਹ ਸਵਾਲ ਪੜ੍ਹੋ, ਫਿਰ ਦੇਖਿਓ ਤੁਸੀਂ ਇੱਕ ਵੀ ਸਵਾਲ ਨਹੀਂ ਭੁੱਲਦੇ, ਗਰੰਟੀ ਨਾਲ ਜਿਹੜਾ ਕੰਮ ਪੱਕਾ ਹੋ ਜਾਣਾਗਾ ਤੇ ਤੁਹਾਡੀ ਜਿਹੜੀ ਜਿਹੜੀ ਯਾਦ ਸ਼ਕਤੀ ਉਹ ਮਜ਼ਬੂਤ ਹੋ ਜੂ, ਕਿਉਂਕਿ ਤੁਸੀਂ ਰਿਹਰਸਲ ਹੈ ਜਿਹੜੀ ਪੜ੍ਹਨ ਦੀਆਂ ਵੀ ਇੱਕ ਵਿਧੀਆਂ ਹੁੰਦੀਆਂ ਨੇ, ਪੜ੍ਹਨਾ ਕਿਹੜੇ ਤਰੀਕੇ ਨਾਲ ਹੁੰਦਾ ਗਾ, ਇੱਕ ਰਿਹਰਸਲ ਹੋ ਜੂ। ਜਦੋਂ ਤੁਸੀਂ ਵਿਆਖਿਆ ਪੜ੍ਹ ਲਈ ਮੋਟੇ ਤੌਰ 'ਤੇ ਤੇ ਆਹ ਸਵਾਲ ਪੜ੍ਹ ਲਏ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਤੁਸੀਂ ਕੋਈ ਸਵਾਲ ਭੁੱਲ ਜਾਓ ਉੱਥੇ, ਤਾਂ ਪਰਪੱਕ ਤਰੀਕੇ ਦੇ ਨਾਲ ਤੁਹਾਡੇ ਜਿਹੜਾ ਦਿਮਾਗ ਦੇ ਵਿੱਚ ਉਹ ਗੱਲ ਵਸ ਜਾਣੀ ਆ। ਸੋ ਇਸੇ ਤਰ੍ਹਾਂ ਦੇ ਨਾਲ ਜਿਹੜਾ ਫਿਰ ਹੋਰ ਜਿਹੜੀ ਜਾਣਕਾਰੀ ਤੁਹਾਡੇ ਲਈ ਲੈ ਕੇ ਆਵਾਂਗੇ, ਤਾਂ ਮੈਂ ਜਿਹੜਾ ਹੋਰ ਸਵਾਲ ਬਣਾਉਣਾ ਤੁਹਾਡੇ ਲਈ ਤਾਂ ਕਿ ਤੁਹਾਡੀ ਰੌਚਕਤਾ ਬਣੀ ਰਹੇ ਤੇ ਤੁਸੀਂ ਲਗਾਤਾਰ ਜਿਹੜਾ ਹੈਗਾ ਆਪਣੀ ਤਿਆਰੀ ਨੂੰ ਕਰਦੇ ਰਹੋ। ਸ਼ੁਕਰੀਆ ਵਿਦਿਆਰਥੀਓ, ਖੁਸ਼ਾਮਦੀਦ, ਲੱਗੇ ਰਹੋ ਤਿਆਰੀ ਦੇ ਵਿੱਚ, ਮਿਹਨਤ ਸਫਲ ਹੋਵੇ ਤੇ ਤੁਹਾਡਾ ਇਹਨਾਂ ਸਕੂਲਾਂ ਦੇ ਵਿੱਚ ਪੱਕੇ ਤੌਰ ਤੇ ਜਿਹੜਾ ਜ਼ਰੂਰ ਦਾਖਲਾ ਹੋਵੇ। ਸ਼ੁਕਰੀਆ ਜੀ।